ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ MPP Amarjot Sandhu ਦੇ ਬਾਰਬੀਕਿਊ ਦੇ ਉੱਤੇ। ਬਰੈਂਪਟਨ ਵੈਸਟ ਤੋਂ MPP ਨੇ ਅਮਰਜੋਤ ਸੰਧੂ ਜੀ ਤੀਸਰੀ ਵਾਰ ਇਲੈਕਟ ਹੋਏ ਨੇ ਤੇ ਇਹ ਵਾਲੀਆਂ ਜੋ ਇਲੈਕਸ਼ਨਸ ਹੋਈਆਂ ਨੇ 2025 ਤੋਂ ਬਾਅਦ, ਉਸ ਤੋਂ ਬਾਅਦ ਉਹਨਾਂ ਦਾ ਇਹ ਪਹਿਲਾ ਕਮਿਊਨਿਟੀ ਇਵੈਂਟ ਹੈ ਤੇ ਇੱਥੇ ਬਹੁਤ ਵਧੀਆ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ। ਪਿੱਛੇ ਤੁਸੀਂ ਇਕੱਠ ਦੇਖ ਸਕਦੇ ਹੋ। ਇੱਥੇ MPP Amarjot Sandhu ਦੇ ਨਾਲ ਵੀ ਗੱਲਬਾਤ ਕਰਾਂਗੇ, ਹੋਰ ਜੋ ਕਮਿਊਨਿਟੀ ਦੇ ਮੈਂਬਰਸ ਨੇ, ਲੀਡਰਸ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। MPP Amarjot Sandhu ਅੱਜ ਸਾਡੇ ਨਾਲ ਮੌਜੂਦ ਨੇ। ਬਾਰਬੀਕਿਊ ਚੱਲ ਰਿਹਾ ਇੱਥੇ ਬਰੈਂਪਟਨ ਦੇ ਵਿੱਚ, ਗੱਲਬਾਤ ਕਰਨ ਦੇ ਲਈ ਪਹੁੰਚੇ ਹੋਏ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਇੱਥੇ ਆਏ ਜੀ।
Thank you so much, sir. ਤੇ ਅੱਜ ਬਾਰਬੀਕਿਊ ਹੈ ਜਿਹੜਾ ਪਿਛਲੇ ਸਾਲ ਵੀ ਹਰ ਸਾਲ ਜਿਵੇਂ ਕਿ ਕਰਵਾਇਆ ਜਾਂਦਾ ਆ, ਤਾਂ ਅੱਜ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਕਮਿਊਨਿਟੀ ਦਾ ਧੰਨਵਾਦ ਕਰਦਾ ਜੀ ਜਿਹੜੇ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਇੱਥੇ ਆਉਂਦੇ ਆ। ਅੱਜ ਸੰਡੇ ਆਫਟਰਨੂਨ ਆ, ਕਿਉਂਕਿ ਲੋਕਾਂ ਦੇ ਆਪਣੇ ਰੁਝੇਵੇਂ ਕਾਫੀ ਹੁੰਦੇ ਆ ਪਰਿਵਾਰ ਦੇ ਨਾਲ, ਕਿਉਂਕਿ ਵੀਕਐਂਡ ਇੱਕ ਟਾਈਮ ਹੁੰਦਾ। ਸੋ ਸਾਰੀ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਹਮੇਸ਼ਾ ਹੀ ਮੇਰਾ ਸਾਥ ਦਿੰਦੇ ਆ, ਹਮੇਸ਼ਾ ਮੇਰੇ ਨਾਲ ਖੜ੍ਹਦੇ ਆ ਤੇ ਮੈਨੂੰ ਤੀਜੀ ਵਾਰ ਜਿਹੜਾ ਇਲੈਕਟ ਕਰਨ ਦਾ ਮੌਕਾ ਜਿਹੜਾ ਦਿੱਤਾ ਸੀ ਆਪਣੀ ਸਾਰੇ ਲੋਕਾਂ ਨੇ, ਉਹਦਾ ਵੀ ਹਮੇਸ਼ਾ ਧੰਨਵਾਦ ਕਰਦੇ ਆ, ਕਿਉਂਕਿ ਲੋਕਾਂ ਕਰਕੇ ਆਪਾਂ ਹੈਗੇ ਆ। ਸੋ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਅਪਰੋਚੇਬਲ ਰਹੋ, ਐਕਸੈਸਿਬਲ ਰਹੋ ਤੇ ਜਿਹੜੇ ਕਮਿਊਨਿਟੀ ਦੇ ਕੰਮ ਆ ਜੀ, ਉਹ ਹਮੇਸ਼ਾ ਤੁਸੀਂ ਮਿਹਨਤ ਲਾ ਕੇ, ਲਗਨ ਲਾ ਕਰੋ।
ਤੇ ਸਰ, ਅੱਜ ਇੱਥੇ ਕਾਫੀ ਸਾਰੇ ਕਮਿਊਨਿਟੀ ਦੇ ਅਲੱਗ-ਅਲੱਗ ਕਮਿਊਨਿਟੀਜ਼ ਦੇ ਲੋਕੀ ਪਹੁੰਚੇ ਹੋਏ ਨੇ, ਤਾਂ ਕੀ ਉਹ ਇੱਥੇ ਅੱਜ ਆਪਣੇ ਜਿਹੜੇ ਫੀਡਬੈਕਸ ਨੇ ਉਹ ਵੀ ਸਾਂਝੀਆਂ ਕਰ ਰਹੇ ਨੇ?
ਹਾਂਜੀ, ਡੈਫੀਨਿਟਲੀ ਜੀ, ਹਾਂਜੀ, ਲੋਕਾਂ ਨਾਲ ਹੁਣੇ ਮੈਂ ਗੱਲ ਕਰ ਰਿਹਾ, ਫੀਡਬੈਕ ਹਮੇਸ਼ਾ, ਕਿਉਂਕਿ ਕਈ ਵਾਰ ਇਹ ਓਪਰਚੁਨਿਟੀ ਆਪਣੇ ਕੋਲ ਹੁੰਦੀ ਆ, ਲੋਕ ਪੂਰਾ ਸਾਲ ਨਹੀਂ ਮਿਲਿਆ ਜਾਂਦਾ ਕਈ ਵਾਰ। ਈਵਨ ਦੋ ਮੇਰਾ ਫੋਨ ਸਾਰਿਆਂ ਕੋਲ ਅਵੇਲੇਬਲ ਹੈਗਾ, ਬਟ ਇਹ ਵਧੀਆ ਮੌਕਾ ਹੁੰਦਾ। Not only ਲੋਕੀ ਆਉਂਦੇ ਆ, ਆਪਣੇ ਜਿਹੜੇ ਬੌਂਡ ਉਹਨੂੰ ਸਟਰੈਂਥਨ ਕਰਦੇ ਆ, ਨਾਲ ਦੀ ਨਾਲ ਜਿਹੜੇ ਇਸ਼ੂਜ਼ ਜਿਹੜੇ ਹੈਗੇ ਕਮਿਊਨਿਟੀ ਦੇ, ਜਿਹੜੇ ਉਹਨਾਂ ਨੂੰ ਮੈਟਰ ਕਰਦੇ ਆ, ਉਹ ਲੋਕ ਹਮੇਸ਼ਾ ਸਾਡੇ ਨਾਲ ਸ਼ੇਅਰ ਕਰਦੇ ਆ ਜੀ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆਪਾਂ ਉੱਤੇ ਹੋਰ ਮਿਹਨਤ ਨਾਲ ਕੰਮ ਕਰਾਂਗੇ।
Councillor Ravina Santos is here with us. Hello ma'am, how are you doing?
Very well. It's a beautiful day for community barbecue for MPP Amarjot Sandhu.
And what do you want to say about MPP Amarjot Sandhu, about his work and regarding how they explore the community?
Well, we work together here. So Brampton West is an area that overlaps in the area I represent locally in the city of Brampton. And MPP Amarjot Sandhu, he's not just become a friend of mine and a friend of the community, but he's one of the most hardest working MPPs in Brampton. And so I want to be here to show my support and let everyone know that MPP Amarjot Sandhu is a very, very hardworking public servant.
ਤਾਂ ਇੱਥੇ ਕਮਿਊਨਿਟੀ ਦੇ ਲੋਕ ਵੀ ਪਹੁੰਚੇ ਹੋਏ ਨੇ ਐਮਪੀਪੀ ਅਮਰਜੋਤ ਸੰਧੂ ਦੇ ਬਾਰਬੀਕਿਊ ਤੇ। ਇੱਥੇ ਕਮਿਊਨਿਟੀ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਸਰ, ਅੱਜ ਤੁਸੀਂ ਇੱਥੇ ਐਮਪੀਪੀ ਅਮਰਜੋਤ ਸੰਧੂ ਦੇ ਬਾਰਬੀਕਿਊ ਤੇ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਖਾਸ ਮੌਕੇ ਦੇ ਉੱਤੇ?
ਇਹ ਦੇਖੋ ਜੀ, ਇਹ ਸਰਦਾਰ ਅਮਰਜੋਤ ਸਿੰਘ ਸੰਧੂ ਜੀ, MPP, Member of Provincial Parliament. ਮੈਂ ਡਾਕਟਰ ਦਰਸ਼ਨਦੀਪ ਅਰੋੜਾ, ਮੇਰੇ ਨਾਲ ਸੁਖਜਿੰਦਰ ਸਿੰਘ ਮੱਲੀ ਜੀ ਔਰ ਦਲਜੀਤ ਸਿੰਘ ਬਰਾੜ ਜੀ, ਅਸੀਂ ਸਾਰੇ ਇਹਨਾਂ ਦੀ ਕਨਸਟੀਚੁਐਂਸੀ ਦੇ ਵਿੱਚ ਹੀ ਆਉਂਦੇ ਹਾਂ। ਸੋ ਮੈਂ ਇੱਕ ਬਹੁਤ ਅੱਛੀ ਚੀਜ਼ ਇੱਥੇ ਦੇਖੀ ਹੈ ਕਿ ਜੇ ਇੱਥੇ ਭਾਵੇਂ ਕੋਈ ਐਮਪੀ ਹੋਏ, ਚਾਹੇ ਕੋਈ ਐਮਪੀਪੀ ਹੋਏ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਕਨਸਟੀਚੁਐਂਸੀ, ਜਿਸ ਏਰੀਆ ਦੇ ਵਿੱਚੋਂ ਉਹ ਵੋਟਾਂ ਲੈ ਕੇ ਜਿੱਤ ਕੇ ਇਸ ਰਾਜਨੀਤਿਕ ਪਦਵੀ ਨੂੰ ਪ੍ਰਾਪਤ ਕੀਤਾ, ਉਹ ਆਪਣੀਆਂ ਉਹਨਾਂ ਵੋਟਰਸ ਦੇ ਨਾਲ, ਉਸ ਪਬਲਿਕ ਦੇ ਨਾਲ ਇਨ ਟੱਚ ਰਵੇ। ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ ਨਾ ਬਾਰਬੀਕਿਊ ਵਾਲੇ, ਇਹ ਅਸਲ ਦੇ ਵਿੱਚ ਆਪਣੀ ਉਸ ਪਬਲਿਕ, ਉਹਨਾਂ ਵੋਟਰਸ ਦੇ ਨਾਲ ਇਨ ਟੱਚ ਰਹਿਣ ਵਾਸਤੇ ਹੈ ਕਿ ਉਹਨਾਂ ਲੋਕਾਂ ਨੇ ਜਿਹੜੀਆਂ ਜਿਹੜੀਆਂ ਉਮੀਦਾਂ ਰੱਖ ਕੇ ਸਾਨੂੰ ਵੋਟਾਂ ਪਾਈਆਂ, ਉਹ ਲੋਕ ਆਪਣੀਆਂ ਆਪਣੀਆਂ ਸਮੱਸਿਆਵਾਂ ਸਾਡੇ ਨਾਲ ਸ਼ੇਅਰ ਕਰ ਸਕਣ, ਸਾਨੂੰ ਐਡਵਾਈਸ ਕਰ ਸਕਣ ਕਿ ਅਸੀਂ ਕਿਸ ਖੇਤਰ ਦੇ ਵਿੱਚ ਕੰਮ ਕਰਕੇ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੀਏ, ਤਾਂ ਜੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹਿਣ। ਇਹ ਬਹਾਨਾ ਹੁੰਦਾ ਖਾਣ ਪੀਣ ਦਾ, ਅਸਲ ਦੇ ਵਿੱਚ ਇਹ ਇੰਟਰੈਕਸ਼ਨ ਹੁੰਦੀ ਹੈ ਆਪਣੀ ਪਬਲਿਕ ਦੇ ਨਾਲ, ਆਪਣੀਆਂ ਵੋਟਾਂ ਦੇ ਨਾਲ, ਤਾਂ ਜੋ ਉਹ ਫੀਡਬੈਕ ਦਿੰਦੇ ਰਹਿਣ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਹੈ, ਉਹਨੂੰ ਕਿਸ ਤਰ੍ਹਾਂ ਸੋਲਵ ਕੀਤਾ ਜਾ ਸਕਦਾ। ਇਹ ਬੜੀ ਉਹ ਕੋਸ਼ਿਸ਼ ਹੈ। ਐਮਪੀਪੀ ਅਮਰਜੋਤ ਸਿੰਘ ਸੰਧੂ ਜੀ ਯੰਗ ਹੈ, ਐਨਰਜੈਟਿਕ ਹੈ, ਲੋਕਾਂ ਨੂੰ ਅਪੀਲ ਕਰਦਾ ਹੈ, ਤਾਂ ਹੀ ਹੈ ਕਿ 2008 ਤੋਂ ਲੈ ਕੇ 2000 ਦੇਖੋ 25 ਹੈ, 16 17 ਸਾਲਾਂ ਦੇ ਵਿੱਚ ਆ ਕੇ ਸਟੱਡੀ ਵੀਜ਼ਾ ਲੈਣਾ, ਵਰਕ ਪਰਮਿਟ ਲੈਣਾ, ਫਿਰ ਉਸ ਤੋਂ ਬਾਅਦ ਪੀਆਰ ਲੈਣੀ, ਸਿਟੀਜ਼ਨਸ਼ਿਪ ਲੈਣੀ ਔਰ ਫਿਰ ਉਸ ਤੋਂ ਬਾਅਦ ਲੋਕਾਂ ਨੂੰ ਆਪਣੇ ਨਾਲ ਜੋੜ ਕੇ, ਲੋਕਾਂ ਦੇ ਵਿੱਚ ਵਿਚਰ ਕੇ ਇਸ ਤਰ੍ਹਾਂ ਦਾ ਅਹੁਦਾ ਪ੍ਰਾਪਤ ਕਰਨਾ ਕਿ ਲੋਕਾਂ ਦੀ ਸੇਵਾ ਵਾਸਤੇ ਉਹਨਾਂ ਨੂੰ ਟਾਈਮ ਮਿਲੇ ਔਰ ਬੜੀ ਮਿਹਨਤ ਦੇ ਨਾਲ ਉਹ ਕੰਮ ਕਰ ਰਿਹਾ। ਅਸੀਂ ਦੇਖਦੇ ਵੀ ਰਹੇ ਹਾਂ। ਜ਼ਰੂਰੀ ਨਹੀਂ ਹੈ ਕਿ ਆਪਣੀ ਕਨਸਟੀਚੁਐਂਸੀ ਦੇ ਵਿੱਚ ਕਿਸੇ ਵੀ ਕਮਿਊਨਿਟੀ, ਸਾਡੀ ਕਮਿਊਨਿਟੀ ਜਦੋਂ ਵੀ ਕਿਤੇ ਗੈਟ ਟੂਗੇਦਰ ਕਰਦੀ, ਉਹਨਾਂ ਨੂੰ ਇਨਵਾਈਟ ਕਰਦੀ ਹੈ, ਉਹ ਬੜਾ ਹੁੰਮ ਹੁਮਾ ਕੇ ਪਹੁੰਚਦੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ ਆ ਤੇ ਉਹਨਾਂ ਨੂੰ ਹੱਲ ਕਰਨ ਦੀ ਬਹੁਤ ਬਹੁਤ ਕੋਸ਼ਿਸ਼ ਕਰਦੀ ਹੈ। ਅਸੀਂ ਸਾਰੇ ਉਹਨਾਂ ਨੂੰ ਆਲ ਦੀ ਬੈਸਟ ਕਹਿੰਦੇ ਹਾਂ ਕਿ ਫਿਊਚਰ ਦੇ ਵਿੱਚ ਵੀ ਇਦਾਂ ਲੋਕਾਂ ਦੇ ਨਾਲ ਮਿਲਦੇ ਗਿਲਦੇ ਰਹਿਣ, ਲੋਕਾਂ ਦੇ ਕੰਮ ਕਰਦੇ ਰਹਿਣ ਤੇ ਲੋਕ ਉਹਨਾਂ ਨੂੰ ਆਪਣੇ ਨੇਤਾ ਵਜੋਂ ਚੁਣਦੇ ਰਹਿਣ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਸੋਹਣੇ ਵਿਚਾਰ ਤੁਸੀਂ ਸਾਂਝੇ ਕੀਤੇ, thank you. ਹੋਰ ਵੀ ਇੱਥੇ ਕਮਿਊਨਿਟੀ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਮੈਂ ਸੁਖਜਿੰਦਰ ਸਿੰਘ ਮੱਲੀ। ਅਸੀਂ ਅੱਜ ਅਮਰਜੋਤ ਦੀ ਬਾਰਬੀਕਿਊ ਵਿੱਚ ਆਏ ਆ। ਇਹ ਇਹਨਾਂ ਨੇ ਆਪਣਾ ਕੰਟੈਕਟ ਰੱਖਣ ਵਾਸਤੇ, ਜਿਹੜੇ ਵੋਟਰ ਨੇ ਉਹਨਾਂ ਨਾਲ, ਸਪੋਰਟਰ ਨੇ ਉਹਨਾਂ ਨਾਲ ਇਹਨਾਂ ਨੇ ਰਾਬਤਾ ਕਾਇਮ ਕਰਨ ਵਾਸਤੇ ਇਹ ਜਿਹੜਾ ਬਾਰਬੀਕਿਊ ਦਾ ਪ੍ਰੋਗਰਾਮ ਰੱਖਿਆ ਹੈ। ਇਹ ਸਿਰਫ ਖਾਣ ਪੀਣ ਦਾ ਪ੍ਰੋਗਰਾਮ ਹੈ। ਇਹਦੇ ਵਿੱਚ ਅਸੀਂ ਆਪਣੇ ਜਿਹੜੀ ਕੋਈ ਪ੍ਰੋਬਲਮਸ ਹੈ ਜਾਂ ਕੋਈ ਸਿਟੀ ਪ੍ਰੋਬਲਮ ਜਾਂ ਕੋਈ ਆਪਣੇ ਏਰੀਆ ਦੀ ਪ੍ਰੋਬਲਮ ਇਹਨਾਂ ਨਾਲ ਸ਼ੇਅਰ ਕਰ ਸਕਦੇ ਆ। ਇਹ ਬਹੁਤ ਸੱਚੇ ਸੁੱਚੇ ਪੋਲੀਟੀਸ਼ੀਅਨ ਨੇ। ਹਾਂਜੀ, ਪੋਲੀਟੀਸ਼ੀਅਨ ਤੋਂ ਚਲੋ ਉਧਰ ਵਰਲਡ ਜ਼ਿਆਦਾ ਯੂਜ਼ ਹੁੰਦਾ ਹੈ ਪੰਜਾਬ 'ਚ, ਪਰ ਇਹ ਬਹੁਤ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਸਟੂਡੈਂਟ ਤੋਂ ਲੈ ਕੇ ਹੁਣ ਤੱਕ ਰਾਈਜ਼ ਕੀਤਾ। ਸਿਰਫ ਇਹ ਇਹਨਾਂ ਦੀ ਆਪਣੀ ਚੰਗੀ ਨੇਚਰ, ਚੰਗਾ ਸੁਭਾਅ ਤੇ ਚੰਗੀ ਡੀਲਿੰਗ ਕਰਕੇ ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਰਾਈਜ਼ ਕੀਤਾ ਹੈ ਤੇ ਇਸ ਕਰਕੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਲੋਕਾਂ ਨੂੰ, ਆਪਣੇ ਕਮਿਊਨਿਟੀ ਨੂੰ ਲਾ ਕੇ ਤੇ ਆਪਣੇ ਨਾਲ ਜੋੜਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਮਦਰਦ ਟੀਵੀ ਵਾਲਿਆਂ ਦੇ ਧੰਨਵਾਦ ਜਿਹੜੇ ਕਿ ਆਏ ਨੇ, ਇਹਨਾਂ ਨੇ ਆ ਕੇ ਸਾਰਾ ਕਵਰੇਜ ਕੀਤੀ ਆ। ਇਹ ਬਹੁਤ ਵਧੀਆ ਗੱਲ ਹੈ। ਮਿਹਰਬਾਨੀ, ਧੰਨਵਾਦ।
ਤੁਹਾਡਾ ਕੀ ਕਹਿਣਾ ਆ?
ਹਾਂਜੀ, ਸਾਨੂੰ ਅਮਰਜੋਤ ਸਿੰਘ ਸੰਧੂ ਨੇ ਜਦ ਇੱਥੇ ਸਾਰਿਆਂ ਨੂੰ, ਆਪਦੀ ਕਮਿਊਨਿਟੀ ਨੂੰ ਇੱਥੇ ਸਾਰਿਆਂ ਨੂੰ ਬੁਲਾਇਆ ਹੈਗਾ ਬਾਰਬੀਕਿਊ ਤੇ। ਬੜਾ ਸੋਹਣਾ ਪ੍ਰੋਗਰਾਮ ਹੈ, ਬਹੁਤ ਹੁੰਮ ਹੁਮਾ ਕੇ ਸੰਗਤ ਇੱਥੇ ਪਹੁੰਚੀ ਹੈਗੀ ਹੈ। ਇਹਨਾਂ ਨੇ ਕਮਿਊਨਿਟੀ ਦੇ ਕੰਮ ਅਮਰਜੋਤ ਸਿੰਘ ਨੇ ਬਹੁਤ ਕੀਤੇ ਹੈਗੇ ਆ, ਮਿਲਣਸਾਰ ਹੈਗੇ ਆ, ਸਾਰਿਆਂ ਦਾ ਬਹੁਤ ਇੱਜ਼ਤ ਮਾਣ ਕਰਦੇ ਆ, ਕਲੱਬਾਂ ਦਾ ਵੀ, ਸਾਰਿਆਂ ਦਾ ਹੀ। ਔਰ ਇੰਨਾ ਕਹਿੰਦੇ ਕਹਿੰਦੇ।
ਤਾਂ ਅੰਕਲ ਜੀ, ਤੁਸੀਂ ਵੀ ਅਮਰਜੋਤ ਸੰਧੂ ਜੀ ਦੇ ਬਾਰਬੀਕਿਊ ਤੇ ਪਹੁੰਚੇ ਹੋਏ ਹੋ, ਹਰ ਸਾਲ ਕਰਵਾਇਆ ਜਾਂਦਾ ਆ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅਮਰਜੋਤ ਸਿੰਘ ਸੰਧੂ ਸਾਡੇ ਨੌਜਵਾਨ ਆਗੂ ਨੇ। ਇਹ ਪੰਜਾਬ ਤੋਂ ਇੱਥੇ ਵਿੱਦਿਆ ਪ੍ਰਾਪਤ ਕਰਨ ਆਏ ਸੀ ਤੇ ਇਹਨਾਂ ਨੇ ਬੜਾ ਥੋੜੇ ਟਾਈਮ ਦੇ ਵਿੱਚ ਬੜਾ ਬੜਾ ਉੱਚਾ ਮੁਕਾਮ ਹਾਸਲ ਕੀਤਾ। ਬੜੀਆਂ ਮੱਲਾਂ ਮਾਰੀਆਂ ਇਹਨਾਂ ਨੇ। ਇਹਨਾਂ 'ਚ ਬਹੁਤ ਸਾਰੇ ਗੁਣ ਆ, ਇਹ ਹਰ ਇੱਕ ਬੰਦੇ 'ਚ ਨਹੀਂ ਹੁੰਦੇ। ਇਹਨਾਂ ਨੇ ਇੱਥੇ ਆਪਣੇ ਕੈਰੀਅਰ ਨੂੰ ਬੜਾ ਉੱਚਾ ਲੈ ਗਏ ਆ। ਇਹਦੇ ਵਿੱਚ ਇਹਨਾਂ ਦੀ ਯੋਗਤਾ ਹੈ, ਇਹਨਾਂ ਦੀ ਅਕਲ ਹੈ, ਇਹਨਾਂ ਦੀ ਨਿਮਰਤਾ ਹੈ। ਤੇ ਇਹ ਬਹੁਤ ਨਾ, ਮੈਂ ਇੱਕ ਹੋਰ ਮੈਂ ਨੋਟ ਕਰਿਆ, ਇਹ ਟਾਈਮ ਦੇ ਬੜੇ ਪਾਬੰਦ ਨੇ। ਜਦੋਂ ਵੀ ਕਿਤੇ ਟਾਈਮ ਦੇਤਾ, ਇਹਨਾਂ ਨੇ ਐਗਜ਼ੈਕਟ ਟਾਈਮ ਤੇ ਪਹੁੰਚਣਾ। ਮੈਂ ਮਕਲੂਰ ਸੀਨੀਅਰ ਕਲੱਬ ਦਾ ਪ੍ਰਧਾਨ ਬੋਲਦਾ, ਹਰਬੰਸ ਸਿੰਘ। ਸਾਡੇ ਨਾਲ ਇਹਨਾਂ ਦਾ ਕਾਫੀ ਦੇਰ ਦਾ ਵਾਹ ਹੈ। ਬੜੇ ਇਹ ਅੱਛੇ ਬੁਲਾਰੇ ਨੇ, ਬਹੁਤ ਵਧੀਆ ਇਨਸਾਨ ਨੇ। ਤੇ ਜਿਹੜਾ ਅੱਜ ਪ੍ਰੋਗਰਾਮ ਕਰਿਆ ਇਹਨਾਂ ਨੇ, ਇਹ ਇੱਕ ਕਮਿਊਨਿਟੀ ਇਵੈਂਟ ਵੀ ਹੈ, ਇਹਨਾਂ ਦੇ ਆਪ ਦੇ ਵੱਲੋਂ ਵੀ ਹੈ, ਸਮਾਜ ਨੂੰ ਕਿਵੇਂ ਨਾਲ ਜੋੜਨਾ ਹੈ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਹਾਂ, ਸਾਰੀਆਂ ਕਮਿਊਨਿਟੀਜ਼ ਦੇ ਲੋਕ ਇੱਥੇ ਆਏ ਹੋਏ ਨੇ ਤੇ ਬਹੁਤ ਅੱਛੀ ਗੱਲ ਹੈ। ਇਹ ਸਾਰੇ ਇੱਥੇ ਖਾਣ ਪੀਣ ਦਾ ਆਨੰਦ ਮਾਣ ਰਹੇ ਆ, ਉੱਥੇ ਮਿਊਜ਼ਿਕ ਸਿਸਟਮ ਚੱਲ ਰਿਹਾ, ਗਾਣੇ ਬਾਣੇ, ਜਿਵੇਂ ਆਹ ਸਾਡਾ ਕਲਚਰ ਹੈ ਨਾ, ਤੇ ਉਹ ਸਾਨੂੰ ਇਹ ਮਤਲਬ ਕਰਨਾ ਵੀ ਚਾਹੀਦਾ। ਹਾਂ, ਕਿਉਂਕਿ ਇਹ ਸਾਡੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਨੇ ਤੇ ਸਾਡੀ ਕਮਿਊਨਿਟੀ ਦੀਆਂ ਜਿਹੜੀਆਂ ਇੱਥੇ ਕੋਈ ਹੈਗੀਆਂ ਅਪਰੋਚਾਂ, ਉਹਨਾਂ ਨੂੰ ਵੀ ਇੱਥੇ ਲਿਆਉਣਾ ਚਾਹੀਦਾ, ਚੰਗੀਆਂ ਜਿਹੜੀਆਂ ਆਦਤਾਂ ਹੈਗੀਆਂ। ਸੋ ਅਸੀਂ ਬੜੇ ਪ੍ਰਭਾਵਿਤ ਹਾਂ ਮੈਂ ਇਹਨਾਂ ਤੋਂ। ਅਸੀਂ ਕਲੱਬ ਵੱਲੋਂ ਦੋ ਤਿੰਨ ਪ੍ਰੋਗਰਾਮ ਕਰਦੇ ਹਾਂ, ਤੇ ਸਾਡੇ ਇਹ ਮਤਲਬ ਹਰੇਕ ਕਲੱਬ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਰੀਕ ਹੁੰਦੇ ਆ, ਸਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਸਮੱਸਿਆਵਾਂ ਸਾਡੀਆਂ ਅਸੀਂ ਇਹਨਾਂ ਤੱਕ ਪਹੁੰਚਾਉਂਦੇ ਆ ਤੇ ਇਹ ਫਿਰ ਗਾਹਾਂ ਸਰਕਾਰ ਤੱਕ ਪਹੁੰਚਾਉਂਦੇ ਆ। ਸੋ ਮੇਰੇ ਖਿਆਲ ਦੇ ਵਿੱਚ ਇਹ ਬਹੁਤ ਕਾਬਲ ਇਨਸਾਨ ਨੇ, ਜਿੱਥੋਂ ਤੱਕ ਮੈਂ ਇਹਨਾਂ ਨੂੰ ਜਾਣਿਆ। ਸੋ ਚੰਗੀ ਗੱਲ ਹੈ, ਵਧਾਈਆਂ ਹੋਣ ਉਹਨਾਂ ਨੂੰ, ਉਹ ਇਦੋਂ ਵੀ ਉੱਚੇ ਮੁਕਾਮ ਤੇ ਜਾਣ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਐਮਪੀਪੀ ਅਮਰਜੋਤ ਸੰਧੂ ਜੀ ਦਾ ਕਮਿਊਨਿਟੀ ਬਾਰਬੀਕਿਊ। ਤੇ ਇੱਥੇ ਕਾਫੀ ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ, ਕਾਫੀ ਸਾਰੀਆਂ ਸਟਾਲਸ ਵੀ ਲੱਗੀਆਂ ਨੇ, ਪਿੱਛੇ ਆਈਸਕ੍ਰੀਮ ਦੀ ਜਿਹੜੀ ਸਟਾਲ ਹੈ ਉਹ ਵੀ ਲੱਗੀ ਹੋਈ ਹੈ ਤੇ ਲੋਕਾਂ ਦੇ ਵੱਲੋਂ ਇੱਥੇ ਖੂਬ ਇੰਜੋਏ ਕੀਤਾ ਜਾ ਰਿਹਾ ਹੈ। ਉਮੀਦ ਹੈ ਤੁਸੀਂ ਵੀ ਘਰ ਬੈਠੇ ਇੰਜੋਏ ਕੀਤਾ ਹੋਵੇਗਾ। ਫਿਲਹਾਲ ਸਾਡੀ ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।